ਸੰਸਦ ਦੇ ਵਿੱਚ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਦੇ ਵੱਲੋਂ ਸੁਖਵੀਰ ਸਿੰਘ ਬਾਦਲ ਨੂੰ ਲਲਕਾਰਿਆ ਗਿਆ ਹੈ ਤੇ ਉਥੇ ਹੀ ਬੇਅਦਬੀ ਅਤੇ ਗੋਲੀਕਾਂਡ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਅਸੀਂ ਜ਼ਰੂਰ ਸਜ਼ਾ ਤਵਾਕੇ ਹਟਾਂਗੇ ਤੇ ਕੋਈ ਵੀ ਢਿੱਲ ਨਹੀਂ ਵਰਤੀ ਜਾਵੇਗੀ ਤੇ ਜਿਸ ਨੂੰ ਲੈ ਕੇ ਅਕਾਲੀ ਦਲ ਦੀ ਬਗਾਵਤ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਤਿੱਖੇ ਨਿਸ਼ਾਨੇ ਸਾਦੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦ ਵੀ ਕੀਤੀ ਹੈ ਉਹਨਾਂ ਦਾ ਅੱਜ ਇਹ ਹਾਲ ਹੋਇਆ ਹੋਇਆ ਹੈ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੈਸ਼ਨ ਦੇ ਵਿੱਚ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਆਉ ਤੁਹਾਨੂੰ ਸੁਣਾਉਣੀ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ ਹੁਣ ਕੀ ਕਹਿਣਾ ਹੈ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਵਿਰੁੱਧ ਜਿਹੜੀ ਜਿਹੜੀ ਐਫ ਆਈ ਆਰ ਪਹਿਲਾਂ ਕੋਟਪੂਰੀ ਵਾਲੀ ਕੀਤੀ ਹੈ ਠੀਕ ਹੈ ਜੀ ਬਾਈਬਲ ਕਲਾਣ ਵਾਲੇ ਵੀ ਸੈਟ ਜਿਹੜੀ ਹੈ ਉਹਦੀ ਉਹਦੀ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ ਨਵੀਆਂ ਕੀਤੀਆਂ ਨੇ ਸੋ ਕੁਝ ਨਵੇਂ ਕਲੂ ਵੀ ਮੇਰੇ ਨੇ ਕੁਝ ਨਵੀਆਂ ਡਿਵੈਲਪਮੈਂਟ ਹੋਈਆਂ ਨੇ ਤੁਸੀਂ ਦੇਖਿਆ ਹੋਣਾ ਮੈਂ ਆਪ ਦਿਲੋਂ ਚਾਹਨਾ ਸੱਚੇ ਦਿਲੋਂ ਚਾਹਨਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਆ ਸਾਡਾ ਪਿਤਾ ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ ਸਾਡੇ ਬਾਪੂ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਵੀ ਹੋਈ ਹੈ ਉਹ ਜੇ ਸਾਡੇ ਪੰਜਾਬ ਚ ਨਹੀਂ ਇਨਸਾਫ ਮਿਲੂਗਾ ਬਾਹਰੋਂ ਕੀ ਆ ਉਮੀਦ ਕਰਾਂਗੇ ਫਿਰ ਸੋ ਉਹ ਜਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ ਜਿੱਥੋਂ ਮਰਜ਼ੀ ਲਿਓਣੇ ਪੈਣਾ ਅਸੀਂ ਕੇਸ ਲੜਾਂਗੇ ਅਸੀਂ ਪਹਿਲਾਂ ਮੰਗੂ ਢਿੱਲੇ ਨਹੀਂ ਛੱਡਾਂਗੇ ਪਹਿਲਾਂ ਉਹਨਾਂ ਨੇ ਬਹੁਤ ਢਿੱਲਾ ਛੱਡੀਆਂ ਹੋਈਆਂ ਨੇ ਦੁੱਖ ਨਾਲ ਕਹਿਣਾ ਪੈ ਰਿਹਾ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ ਤੁਸੀਂ ਸਾਰੇ ਜਾਣਦੇ ਹੋ ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ ਦੇਖੋ ਇਹ ਮਤਲਬ ਦਰਦ ਦਰ ਭੜਕ ਕੇ ਫਿਰਦੇ ਨੇ 25 ਸਾਲ ਰਾਜ ਕਰਾਂਗੇ ਕਹਿੰਨਾਂ ਨੇ ਕੋਲੇ 25 ਬੰਦੇ ਨਹੀਂ ਹੈਗੇ ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਵੀਰ ਬਾਦਲ ਨੇ ਪਤਾ ਨਹੀਂ ਕਾ ਕਿਹੜੇ ਮੁੱਦੇ ਵਾਸਤੇ ਮੈਂ ਕਿਹਾ ਜੀ 11 ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ ਤੇ 6 ਬੰਦੇ ਲਿਓ ਕਿੱਥੋਂ ਆਏ ਠੀਕ ਹੈ ਨਾ ਸੋ ਇੰਨੇ ਤਾਂ ਹੈ ਹੀ ਨਹੀਂ ਹੁਣ ਹੁਣ ਤਾਂ ਪੰਜ ਮੈਂਬਰੀ ਤੇ ਚੱਲੂ ਤੇ 2 2.5 ਮੈਂਬਰ ਤੇ ਵੀ ਆ ਜੂਗਾ ਆ ਸਕਦਾ ਕੰਮ ਸੋ ਇਸ ਕਰਕੇ ਇਹ ਪਬਲਿਕ ਹੈ ਜੀ ਪਬਲਿਕ ਹੈ ਸਭ ਜਾਣਦੀ ਹੈ ਕਿ ਮੈਂ ਸਾਰਿਆਂ ਦਾ ਮੈਂ ਜੋ ਕੱਲ ਵੀ ਜ਼ੀਰੋ ਬੋਲੇ ਸੀ ਅੱਜ ਵੀ ਜ਼ੀਰੋ ਬੋਲੇ ਨੇ ਇਹ ਉਹਨਾਂ 'ਚੋਂ ਮੈਂ ਸਾਰਿਆਂ ਦਾ ਬੋਲ ਰਿਹਾ ਹਾਂ ਦੇਖੋ ਜੀ ਮਾਰਜੋਕ ਲੀਡਰ ਆਫ ਦਾ ਹਾਊਸ ਕਿਸੇ ਵੀ ਕਿਸੇ ਵੀ ਸਮੇਂ ਇੱਕ ਵਾਰੀ ਪੰਚਾਇਤੀ ਰਾਜ ਦਾ ਵੀ ਬੇਲਾ ਆਊਗਾ ਦੇਖੋ ਪੰਚਾਇਤੀ ਦਾ ਬੇਲਾ ਆਊਗਾ ਕੱਲ ਜ਼ੀਰੋ 'ਚ ਬੋਲਿਆ ਗਿਆ ਹਾਲਾਂਕਿ ਜੇ ਮੈਂ ਜਵਾਬ ਨਾਮ ਹੀ ਦੇ ਮੈਂ ਤਾਂ ਸਰ ਸਕਦਾ ਪਰ ਮੇਰਾ ਫਰਜ਼ ਬਣਦਾ ਕਿ ਇਸ ਹਾਊਸ ਨੂੰ ਮੈਂ ਦੱਸਾਂ ਸੀਐਮ ਸਾਹਿਬ ਮੈਂ ਇੱਕ ਕਲੈਰੀਫਿਕੇਸ਼ਨ ਦੇ ਦਿੱਤਾ ਲੀਡਰ ਆਫ ਦਾ ਹਾਊਸ ਕਿਸੇ ਵੀ ਸਮੇਂ ਕਿਸੇ ਵੀ ਮੁੱਦੇ ਤੇ ਜਿੰਨਾ ਮਰਜ਼ੀ ਸਮਾਂ ਚਾਹਣ ਉਹ ਲੈ ਕੇ ਬੋਲ ਸਕਦੇ ਨੇ ਜੀ ਪਲੀਜ਼ ਕੰਟੀਨਿਊ ਇੱਕ ਮਿੰਟ ਜੀ ਉਹਨਾਂ ਨੂੰ ਕੰਟੀਨਿਊ ਕਰਨ ਲੈਣੋ ਫਿਰ ਆਪਾਂ ਕਰ ਲੈਂਦੇ ਹੁਣ ਤੋਂ ਬਾਅਦ ਬੋਲ ਇਹਨਾਂ ਨੂੰ ਕੰਟੀਨਿਊ ਮੈਨੂੰ ਇੱਕ ਵਾਰੀ ਫਿਨਿਸ਼ ਕਰ ਕਨਕਲੂਜੀ ਠੀਕ ਹੈ ਨਾ ਤੋਂ ਪਰਗਟ ਜੀ ਨੂੰ ਤਾਂ ਪਤਾ ਹੈ ਜੇ ਹੁਣ ਜਾਂਦੇ ਜਾਂਦੇ ਕਿ ਹਾਕੀ ਦੇ ਮੂਵ ਚ ਇੱਕ ਵਿਚਾਰੇ ਸਟਿਕ ਜੀ ੜਾ ਦਿੱਤੀ ਜਾਵੇ ਦੁਬਾਰੇ ਫਿਰ ਦੁਬਾਰੇ ਮੂੰਹ ਬੰਨ ਤੇ ਟਾਈਮ ਲੱਗ ਜਾਂਦਾ ਜੀ ਥੋੜਾ ਜਿਹਾ ਥੋੜਾ ਦੇਖ ਕੇ ਨਾ ਜਦੋਂ ਤੱਕ ਆਉਣ ਜੇ ਤੁਹਾਡੀ ਟਾਂਗ ਚ ਪੀ ਤਾ ਹਾਕੀ ਰਾ ਦੇ ਚੰਗਾ ਭਲਾ ਗੋਲ ਹੁੰਦਾ ਹੁੰਦਾ ਵੱਜ ਜਾਂਦਾ ਜੀ ਬਾਅਦ ਚ ਮਿਲੀ ਜਾਵੇ ਸਟ੍ਰੋਕ ਮਿਲੇ ਪੈਨਟੀ ਕਾਰਨ ਮਿਲੇ ਉਹ ਬਾਦ ਦੀ ਗੱਲ ਹੁੰਦੀ ਸੋ ਇਸ ਤਰ੍ਹਾਂ ਦੇ ਮਾਹੌਲ ਚ ਗੱਲ ਹੁੰਦੀ ਰਹੇ ਤਾਂ ਬਾਲਾ ਵਧੀਆ ਲੱਗਦਾ ਹੈ ਨਾ ਐਵੇਂ ਹੋਰ ਹੀ ਤਰ੍ਹਾਂ ਦੇ ਚੱਕਰਾਂ ਚ ਪਏ ਆ ਕਿ ਲੈ ਜਾਣਾ ਇੱਥੋਂ ਹੈ ਜੀ ਇੱਥੇ ਵੱਡੇ ਵੱਡੇ ਆਏ ਤੁਰਗੇ ਖਾਲੀ ਹੱਥ ਸੋ ਆਪਣਾ ਇਹਨਾਂ ਕਹ ਪਬਲਿਕ ਆਪਾਂ ਨੂੰ ਦੇਖ ਰਹੀ ਹੈ ਤੁਸੀਂ ਜਿਹੜੀ ਮਰਜੀ ਸੀਟ ਤੇ ਬੈਠੋ ਅਸੀਂ ਇੱਧਰ ਲਈ ਪਾਸੇ ਸੀਗੇ ਪਹਿਲਾਂ कोई ऐसी गल नहीं इधर उधर चलता रहा यही खूबसूरती है लोकतंत्र की तो तुष्टा फर्ज भी है जो, जो मामले उठाने और जवाब मंगना तो लोकतंत्र की खूबी है चंगा वजिया हालाँकि जे उठे लड़ते रहे हैं पार्लीमेंट च मौका नहीं मिलता से इन्ना विपक्ष अज नहीं मिलता हूँ चलो विपक्ष स्ट्रोंोंग हो गया हूँ दे लग गए टाइम पहले तो सब क्या नो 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 हो गया हो गया हो गया हाँ वाले हाँ कहें ना वाले ना कहें चलो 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 ਇਦਾਂ ਉਹ ਬਿਲ ਪਾਸ ਕਰਦੇ ਰਹੇ ਨੇ ਉਹ ਠੀਕ ਹੈ ਨਾ ਕਦੇ ਤਾਂ ਕੋਈ ਬੰਸੀ ਕਹਿੰਦੇ ਸੀਗੇ ਜੀ ਕੋਈ ਡਿਵੀਜ਼ਨ ਕਰਾ ਲੋ ਵੋਟਾਂ ਪਵਾ ਲੋ ਬਾਜਬਾ ਸਾਹਿਬ ਤਾਂ ਕੁਰਸੀ ਤੇ ਚੜਗੇ ਸੀਗੇ ਸਪੀਕਰ ਦੀ ਕੁਰਸੀ ਤੇ ਉਹ ਅੱਜ ਵੀ ਤੁਹਾਡੇ ਮੈਨ ਲੱਗਦਾ ਮੈਂ ਰੱਖਿਆ ਇਹਨਾਂ ਨੇ ਅੱਜ ਵੀ ਕਹਿੰਦੇ ਸੀ ਠੀਕ ਉਹ ਟੋਚੀਆਂ ਤੁਸੀਂ ਥੋੜਾ ਜਿਹਾ ਕਿਉਂਕਿ ਸਪੀਕਰ ਦੀ ਕੁਰਸੀ ਦੇ ਰਾਸ ਸਭਾ ਦੀ ਕੁਰਸੀ ਤੇ ਚੜੇ ਹੋਏ ਨੇ ਸੋ ਇਹਨਾਂ ਨੂੰ ਆਉਂਦਾ ਚੜਨਾ ਕੁਰਸੀਆਂ ਤੇ ਸੋ ਇਸ ਕਰਕੇ ਪਰ ਉਹ ਬਸ਼ਰਤੇ ਕਿ ਉਹ ਖਾਲੀ ਹੋਣ